ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗਾਜਰ ਗੋਭੀ ਦਾ ਖੱਟਾ ਮਿੱਠਾ ਅਚਾਰ, ਜੋ ਜਿਹਦੇ ਵਾਸਤੇ ਮੈਂ ਜੋ ਸਮਾਨ ਲਿਆ, ਕਿਉਂਕਿ ਸਰਦੀਆਂ ਚੱਲਦੀਆਂ ਨੇ ਕਿ ਸਰਦੀਆਂ ਦੇ ਵਿੱਚ ਗਾਜਰ ਗੋਭੀ ਦਾ ਅਚਾਰ ਬਹੁਤ ਹੀ ਵਧੀਆ ਲੱਗਦਾ। ਤੁਸੀਂ ਇਹਨੂੰ ਪਰੌਂਠਿਆਂ ਨਾਲ ਵੀ ਖਾ ਸਕਦੇ ਹੋ ਤੇ ਇਹਨੂੰ ਰੋਟੀ ਨਾਲ ਵੀ ਖਾ ਸਕਦੇ ਹੋ। ਤੇ ਹੁਣ ਮੈਂ ਜੋ ਸਮਾਨ ਲਿਆ ਇਹਦੇ ਵਾਸਤੇ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਆਪਾਂ ਨੇ ਗਾਜਰ ਗੋਭੀ ਦੇ ਅਚਾਰ ਵਾਸਤੇ ਲਈਆਂ ਨੇ। ਇਹ ਗੋਭੀ ਦਾ ਫੁੱਲ ਸੀਗਾ ਅੱਧਾ ਕੁ, ਇਹ ਮੈਂ ਚੀਰ ਸਵਾਰ ਕੇ ਛੋਟੇ ਛੋਟੇ ਪੀਸ ਕਰ ਲਏ। ਤੇ ਇਹ ਮੈਂ ਗਾਜਰਾਂ ਸੀਗੀਆਂ ਚਾਰ ਕੁ, ਮੈਂ ਗਾਜਰਾਂ ਲੰਬੇ ਲੰਬੇ ਪੀਸਾਂ 'ਚ ਕੱਟ ਲਈਆਂ ਨੇ। ਤੇ ਇਹ ਕੁਛ ਹਰੀਆਂ ਮਿਰਚਾਂ ਪਾਵਾਂਗੇ ਆਪਾਂ ਵਿੱਚ। ਇਹ ਇਹਨੂੰ ਆਪਾਂ ਦੋ ਦੋ ਹਿੱਸਿਆਂ 'ਚ ਕਰਾਂਗੇ। ਤੇ ਇਹ ਆਪਾਂ ਨੇ ਥੋੜਾ ਜਿਹਾ ਅਦਰਕ ਪਾਵਾਂਗੇ, ਥੋੜਾ ਜਿਹਾ ਆਪਾਂ ਲਸਣ ਪਾਵਾਂਗੇ। ਤੇ ਇਹ ਸਿਰਕਾ ਆ, ਸਿਰਕੇ ਤੇ ਗੁੜ ਨੂੰ ਆਪਾਂ ਸਿਰਪ ਬਣਾ ਕੇ ਮਿੱਠਾ ਕਰਨ ਵਾਸਤੇ ਇਹ ਅਚਾਰ ਦੇ ਵਿੱਚ ਪਾਵਾਂਗੇ। ਤੇ ਸਰੋਂ ਆਪਾਂ ਸਰੋਂ ਦਾ ਤੇਲ ਪਾਵਾਂਗੇ ਇਹਨੂੰ ਤੜਕਾ ਭੁੰਨਣ ਵਾਸਤੇ। ਤੇ ਇਹ ਲਏ ਨੇ ਮੈਂ ਮਸਾਲੇ। ਇੱਕ ਚਮਚ ਲਿਆ ਮੈਂ ਮੇਥਿਆਂ ਦਾ, ਇੱਕ ਚਮਚ ਲਿਆ ਜਵੈਣ ਦਾ, ਇੱਕ ਚਮਚ ਲਿਆ ਮੈਂ ਯੈਲੋ ਪੀਲੀ ਰਾਈ, ਤੇ ਇਹ ਲਈ ਆ ਮੈਂ ਇੱਕ ਚਮਚ ਸੌਂਫ ਦਾ, ਇੱਕ ਚਮਚ ਲਿਆ ਮੈਂ ਕਲੌਂਜੀ ਦਾ। ਬਾਕੀ ਨਮਕ, ਮਿਰਚ, ਮਸਾਲੇ ਆ ਜਿਹੜੇ, ਉਹ ਆਪਾਂ ਆਪਣੇ ਟੇਸਟ ਅਕੋਰਡਿੰਗ ਪਾਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇੱਕੋ ਕੜਛੀ ਤੇਲ ਦੀ ਪਾਵਾਂਗੇ। ਪਹਿਲਾਂ ਗੈਸ ਔਨ ਕਰਦੇ ਹਾਂ ਆਪਾਂ। ਆਪਣਾ ਤੇਲ ਗਰਮ ਹੋ ਰਿਹਾ ਤੇ ਆਪਾਂ ਇਹਦਾ ਸਿਰਪ ਪਾਉਣਾ ਜਿਹੜਾ ਬਾਅਦ ਵਿੱਚ, ਸਿਰਕੇ ਤੇ ਆਪਾਂ ਸਿਰਕਾ ਪਾ ਲੈਣਾ ਪਹਿਲਾਂ। ਸਿਰਕੇ ਦੇ ਵਿੱਚ ਹੀ ਆਪਾਂ ਗੁੜ ਪਾ ਦਾਂਗੇ, ਇਹ ਵਿੱਚ ਮੈਲਟ ਹੋ ਜਾਣਾ। ਲਓ ਜੀ, ਗੈਸ ਕਰਦੇ ਆਪਾਂ ਔਨ। ਗੁੜ ਔਰ ਸਿਰਕੇ ਦਾ ਜੋ ਸਿਰਪ ਬਣਾਇਆ ਸੀਗਾ, ਉਹ ਆਪਣਾ ਮੈਲਟ ਹੋ ਚੁੱਕਿਆ ਗੁੜ। ਇਹ ਠੰਡਾ ਕਰਕੇ ਹੀ ਪਾਉਣਾ ਅਚਾਰ ਵਿੱਚ, ਗਰਮ ਨਹੀਂ ਪਾਉਣਾ ਹੈਗਾ। ਲਓ ਜੀ, ਦੇ ਆਪਾਂ ਨੇ ਦੋ ਦੋ ਪੀਸ ਬਣਾ ਲਏ ਨੇ। ਗਾਜਰਾਂ ਤੇ ਗੋਭੀ ਇੱਕ ਰਾਤ ਪਹਿਲਾਂ ਮੈਂ ਚੀਰ ਸਵਾਰ ਕੇ ਰੱਖ ਦਿੱਤੇ ਸੀਗੇ ਚੰਗੀ ਤਰ੍ਹਾਂ ਵਾਸ਼ ਕਰਕੇ। ਹੁਣ ਇਹਨਾਂ ਦੀ ਨਮੀ ਹੈ ਜਿਹੜੀ ਬਿਲਕੁਲ ਸੁੱਕ ਗਈ ਆ, ਇਹਨਾਂ ਵਿੱਚ ਪਾਣੀ ਨਹੀਂ ਰਿਹਾ, ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਨਹੀਂ ਫਿਰ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ। ਹੁਣ ਆਹ ਦੇਖੋ, ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਿੰਗ। ਲਓ ਜੀ, ਹਿੰਗ ਪਾਉਣੀ ਆਪਣਾ ਜ਼ਰੂਰੀ ਹੈ। ਤੇ ਫਿਰ ਆਪਾਂ ਬਾਕੀ ਮਸਾਲੇ ਪਾ ਦਾਂਗੇ ਵਿੱਚ। ਆ ਲਓ ਜੀ, ਸਾਰੇ ਮਸਾਲੇ ਜੋ ਆਪਾਂ ਨੇ ਲਏ ਸੀ ਸਾਬਤ ਮਸਾਲੇ, ਉਹ ਆਪਾਂ ਨੇ ਵਿੱਚ ਪਾ ਦੇਣੇ ਆ, ਭੁੰਨ ਲੈਣੇ ਆ ਚੰਗੀ ਤਰ੍ਹਾਂ। ਲਓ ਜੀ, ਗੈਸ ਆਪਾਂ ਨੇ ਥੋੜੀ ਜਿਹੀ ਲੋ ਕਰ ਦੇਣੀ ਆ ਤਾਂ ਕਿ ਮਸਾਲੇ ਆਪਣੇ ਸੜ ਨਾ ਜਾਣ। ਹਾਂਜੀ, ਇਹ ਚੰਗੀ ਤਰ੍ਹਾਂ ਮਸਾਲੇ ਭੁੱਜਣ ਤੋਂ ਬਾਅਦ ਲਸਣ ਲਿਆ ਸੀ, ਇਹ ਵੀ ਪਾ ਦੇਣਾ ਵਿੱਚ, ਤੇ ਜੋ ਅਦਰਕ ਸੀਗਾ ਇਹ ਵੀ ਪਾ ਦੇਣਾ ਆਪਾਂ ਨੇ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਇਹਨਾਂ ਪਰ ਵੀ, ਇਹਨਾਂ ਵਿੱਚ ਵੀ ਬਿਲਕੁਲ ਕੱਚਾਪਣ ਨਹੀਂ ਰਹਿਣ ਦੇਣਾ। ਆਪਣਾ ਲਸਣ ਤੇ ਅਦਰਕ ਐਨ ਬਿਲਕੁਲ ਭੁੱਜ ਚੁੱਕੇ ਨੇ। ਇੱਕ ਹੁਣ ਆਪਾਂ ਇਹਦੇ ਵਿੱਚ ਜਿੰਨਾ ਤੁਸੀਂ ਟੇਸਟ ਅਕੋਰਡਿੰਗ ਨਮਕ, ਮਿਰਚ ਪਾਉਣੀ ਆ, ਹਲਦੀ ਪਾਉਣੀ ਆ, ਉਹ ਤੁਸੀਂ ਹੁਣ ਪਾ ਸਕਦੇ ਹੋ। ਲਓ ਜੀ, ਆਪਾਂ ਥੋੜੀ ਜਿਹੀ ਹਲਦੀ ਪਾਵਾਂਗੇ। ਹਲਦੀ ਪਾਉਂਦੇ ਨੇ ਕਈ, ਨਹੀਂ ਵੀ ਪਾਉਂਦੇ ਅਚਾਰ ਵਿੱਚ।
ਆਪਾਂ ਇੰਨੀ ਕੁ ਅੱਧਾ ਚਮਚਾ ਹਲਦੀ ਦਾ ਪਾਵਾਂਗੇ ਤੇ ਨਮਕ ਆਪਾਂ ਦੋ ਚਮਚ ਪਾ ਦਾਂਗੇ ਭਰ ਕੇ, ਕਿਉਂਕਿ ਨਮਕ ਆ ਜਿਹੜਾ ਅਚਾਰ 'ਚ ਵੱਧ ਵੀ ਖਪ ਜਾਂਦਾ ਆ। ਤੇ ਆਪਾਂ ਥੋੜਾ ਜਿਹਾ ਕਾਲਾ ਨਮਕ ਪਾ ਦਾਂਗੇ। ਆ ਲਓ ਜੀ, ਥੋੜੀ ਜਿਹੀ ਆਪਾਂ ਰੈੱਡ ਮਿਰਚ ਪਾ ਦਾਂਗੇ, ਥੋੜੀ ਜਿਹੀ ਪਾਉਣੀ ਹੈ, ਬਾਕੀ ਹਰੀਆਂ ਮਿਰਚਾਂ ਆਪਣੀਆਂ ਹੈਗੀਆਂ ਨੇ। ਇਸ ਸਟੇਜ ਪਰ ਆ ਕੇ ਆਪਾਂ ਗੋਭੀ ਤੇ ਗਾਜਰਾਂ ਪਾ ਦਾਂਗੇ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਵਿੱਚ ਮਸਾਲਿਆਂ ਦੇ ਗਾਜਰਾਂ ਤੇ ਗੋਭੀ ਨੂੰ ਚੰਗੀ ਤਰ੍ਹਾਂ ਕੋਟ ਕਰ ਦਵਾਂਗੇ। ਗਾਜਰ ਗੋਭੀ ਦਾ ਅਚਾਰ ਸਰਦੀਆਂ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ। ਮਿਰਚ ਆਪਾਂ ਥੋੜ੍ਹੀਆਂ ਜਿਹੀ ਬਾਅਦ ਵਿੱਚ ਪਾਵਾਂਗੇ, ਹਜੇ ਆਪਾਂ ਥੋੜ੍ਹਾ ਜਿਹਾ ਗੋਭੀ ਤੇ ਗਾਜਰ ਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਭੁੰਨ ਲਵਾਂਗੇ, ਜ਼ਿਆਦਾ ਨਹੀਂ ਭੁੰਨਣੀਆਂ ਹੈਗੀਆਂ। ਦੇਖੋ, ਗਾਜਰ ਤੇ ਗੋਭੀਆਂ ਵਿੱਚ ਮਿਕਸ ਹੋ ਚੁੱਕੀਆਂ ਨੇ ਮਸਾਲਿਆਂ ਦੇ। ਇਹ ਆਪਾਂ ਨੇ ਜ਼ਿਆਦਾ ਵੀ ਨਹੀਂ ਭੁੰਨਣੀਆਂ, ਥੋੜ੍ਹੀਆਂ ਜਿਹੀ ਅੱਧ ਕੱਚੀਆਂ ਜਿਹੀਆਂ ਰਹਿਣਗੀਆਂ ਤਾਂ ਅਚਾਰ ਬਹੁਤ ਹੀ ਵਧੀਆ ਲੱਗੇਗਾ। ਤੇ ਹੁਣ ਆਪਾਂ ਇਸ ਸਟੇਜ ਤੇ ਆ ਕੇ ਆਪਾਂ ਇਹਦੇ ਵਿੱਚ ਮਿਰਚਾਂ ਪਾ ਦੇਵਾਂਗੇ ਜਿਹੜੀ, ਇਹਨੂੰ ਵੀ ਆਪਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹਾਂਜੀ, ਇਹ ਅਚਾਰ ਆਪਣਾ ਤਕਰੀਬਨ ਬਣ ਚੁੱਕਿਆ ਹੈ। ਦੇਖੋ, ਕਿਉਂਕਿ ਇਹ ਕੱਚਾ ਕੱਚਾ ਜੀ ਵਧੀਆ ਲੱਗਦਾ ਹੁੰਦਾ, ਗਾਜਰਾਂ ਵੀ ਕੱਚੀਆਂ ਕੱਚੀਆਂ ਤੇ ਗੋਭੀ ਵੀ ਕੱਚੀ ਕੱਚੀ ਹੈ ਨਾ, ਤੇ ਮਿਰਚਾਂ ਵੀ ਵਿੱਚ ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਨੇ। ਤੇ ਬਾਕੀ ਜਦੋਂ ਵੀ ਹੁਣੇ ਆਪਾਂ ਨੇ ਬਿਲਕੁਲ ਠੰਡਾ ਹੋਣ ਦੇ ਲਈ ਰੱਖ ਦੇਣਾ ਹੈ, ਤਾਂ ਮਤਲਬ ਸਿਰਕਾ ਆਪਣੇ ਅਚਾਰ ਨੂੰ ਖੱਟਾ ਬਣਾ ਦੇਵੇਗਾ, ਚਟਪਟਾ ਬਣਾਵੇਗਾ ਤੇ ਨਾਲ ਹੀ ਜਿਹੜਾ ਆਪਾਂ ਨੇ ਗੁੜ ਪਾਉਣਾ ਹੈ ਅਚਾਰ ਨੂੰ ਮਿੱਠਾ ਬਣਾ ਦੇਵੇਗਾ। ਤੇ ਤੁਸੀਂ ਵੀ ਜ਼ਰੂਰ ਬਣਾਇਓ। ਹੁਣ ਆਪਾਂ ਨੇ ਇਹਨੂੰ ਠੰਡਾ ਹੋਣ ਦੇ ਲਈ ਰੱਖ ਦਿੰਦੇ ਹਾਂ, ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹ ਇਹਦੇ ਵਿੱਚ ਪਾਵਾਂਗੇ। ਹਾਂਜੀ, ਲਓ ਜੀ, ਅਚਾਰ ਆਪਣਾ ਬਿਲਕੁਲ ਠੰਡਾ ਹੋ ਚੁੱਕਿਆ ਤੇ ਹੁਣ ਆਪਾਂ ਜਿਹੜਾ ਸਿਰਪ ਬਣਾਇਆ ਸੀਗਾ ਗੁੜ ਤੇ ਸਿਰਕੇ ਦਾ, ਉਹ ਆਪਾਂ ਵਿੱਚ ਮਿਕਸ ਕਰ ਦੇਵਾਂਗੇ। ਲਓ ਜੀ, ਅਚਾਰ ਹੈ ਜਿਹੜਾ ਸਿਰਕਾ ਪਾਉਣ ਦੇ ਨਾਲ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਕਈ ਕਹਿ ਦਿੰਦੇ ਨੇ ਵੀ ਅਚਾਰ ਖਰਾਬ ਹੋ ਜਾਂਦਾ ਆ। ਥੋੜ੍ਹਾ ਜਿਹਾ ਅਚਾਰ ਰੱਖਣਾ ਆਪਣੇ ਹੱਥ ਵਿੱਚ ਵੀ ਹੁੰਦਾ, ਕਿਉਂਕਿ ਇੱਕ ਤਾਂ ਅਚਾਰ ਨੂੰ ਜਿਹੜੇ ਭਾਂਡੇ ਵਿੱਚ ਤੁਸੀਂ ਪਾਉਣਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਭਾਂਡਾ, ਤੇ ਜਦੋਂ ਵੀ ਤੁਸੀਂ ਅਚਾਰ ਕੱਢਣਾ ਤਾਂ ਸੁੱਕੇ ਚਮਚੇ ਨਾਲ ਕੱਢਣਾ ਚਾਹੀਦਾ। ਹੱਥ ਵੀ ਆਪਣੇ ਬਿਲਕੁਲ, ਜੇ ਕਈ ਵਾਰੀ ਹੱਥ ਪਾ ਲੈਂਦੇ ਨੇ ਕਈ ਲੋਕੀ, ਫਿਰ ਵੀ ਅਚਾਰ ਖਰਾਬ ਹੋ ਜਾਂਦਾ ਆ। ਤੇ ਤੁਸੀਂ ਆਪਣਾ ਥੋੜ੍ਹਾ ਜਿਹਾ ਤਰੀਕੇ ਨਾਲ ਅਚਾਰ ਨੂੰ ਕੱਢੋ, ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇੱਕ ਅਚਾਰ ਦੇ ਜਿਹੜੇ ਵੀ ਭਾਂਡੇ ਵਿੱਚ ਤੁਸੀਂ ਪਾਉਣਾ ਉਹ ਭਾਂਡੇ ਨੂੰ ਹਿਲਾਉਂਦੇ ਰਹਿਣਾ ਚਾਹੀਦਾ। ਤੇ ਹੁਣ ਦੇਖੋ, ਅਚਾਰ ਆਪਣਾ ਬਣ ਚੁੱਕਿਆ ਆ। ਤੇ ਹੁਣ ਇਹਨੂੰ ਆਪਾਂ ਬਿਲਕੁਲ ਠੰਡਾ ਹੋਣ ਤੋਂ ਬਾਅਦ ਆਪਾਂ ਕੱਚ ਦੇ ਮਰਤਬਾਨ ਵਿੱਚ ਪਾਵਾਂਗੇ। ਆ ਦੇਖੋ, ਇਹਦੇ ਵਿੱਚ ਪਾਵਾਂਗੇ, ਹੋਰ ਠੰਡਾ ਹੋ ਜਾਵੇ ਬਿਲਕੁਲ, ਅਜੇ ਕੋਸਾ ਜਿਹਾ।
ਹਾਂਜੀ, ਲੋ ਜੀ, ਆਪਾਂ ਕੱਚ ਦੇ ਭਾਂਡੇ ਵਿੱਚ ਪਾ ਲਵਾਂਗੇ ਇਹਨੂੰ ਅਚਾਰ ਨੂੰ। ਠੰਡਾ ਹੋ ਚੁੱਕਿਆ ਬਿਲਕੁਲ ਇਹ। ਹਾਂਜੀ, ਲੋ ਜੀ, ਮੇਰਾ ਅਚਾਰ ਬਣ ਕੇ ਰੈਡੀ ਹੈ। ਮੈਂ ਕੱਚ ਦੀ ਗੜਬੀ ਦੇ ਵਿੱਚ ਪਾ ਲਿਆ ਹੈ। ਤੁਸੀਂ ਹਮੇਸ਼ਾ ਕੱਚ ਦੇ ਭਾਂਡੇ ਵਿੱਚ ਹੀ ਅਚਾਰ ਪਾਓ ਤੇ ਕਿਉਂਕਿ ਅਚਾਰ ਕੱਚ ਦੇ ਮਰਤਬਾਨ ਵਿੱਚ ਕਦੇ ਵੀ ਖਰਾਬ ਨਹੀਂ ਹੁੰਦਾ। ਭਾਂਡਾ ਤੁਹਾਡਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਜਿਹੜਾ ਜਿਹੜੇ ਚਮਚੇ ਨਾਲ ਅਚਾਰ ਕੱਢਣਾ, ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਕਈ ਵਾਰ ਗਿੱਲਾ ਹੱਥ ਪਾ ਲੈਂਦੇ ਆਪਾਂ ਜਲਦੀ ਦੇ ਮਾਰੇ, ਉਹ ਨਹੀਂ ਪਾਉਣਾ ਚਾਹੀਦਾ ਤੇ ਅਚਾਰ ਨੂੰ ਆਪਾਂ ਨੂੰ ਹਿਲਾਉਂਦੇ ਰਹਿਣਾ ਚਾਹੀਦਾ ਤੇ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਬਾਕੀ ਸਿਰਕੇ ਨਾਲ ਕਹਿ ਦਿੰਦੇ ਆ, ਸਿਰਕਾ ਹੋਵੇ, ਨਿੰਬੂ ਪਾ ਲਵੇ ਵਿੱਚ ਤੇ ਉਹਦੇ ਨਾਲ ਅਚਾਰ ਦੀ ਸੈਲਫ ਲਾਈਫ ਆ ਜਿਹੜੀ ਵੱਧ ਜਾਂਦੀ ਆ। ਗਾਜਰ ਤੇ ਗੋਭੀ ਦਾ ਚਟਪਟਾ ਅਚਾਰ, ਖੱਟਾ ਮਿੱਠਾ ਅਚਾਰ ਬਣ ਕੇ ਰੈਡੀ ਆ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਅਚਾਰ ਦੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਜਿਹੜੇ ਮੇਰੇ ਨਵੇਂ ਆਏ ਨੇ ਚੈਨਲ ਤੇ, ਸਬਸਕ੍ਰਾਈਬ ਕਰਕੇ ਜਰੂਰ ਜਾਇਓ ਤੇ ਮੇਰੇ ਵੀਡੀਓ ਵੇਖਣ ਦੇ ਲਈ ਧੰਨਵਾਦ।